ਅ ਡਲਟਾ ਚੈਂਬਰ ਹੈਗੇ ਨੇ ਸਿਟੀ ਦੇ ਵਿੱਚ ਰੀਚੀ ਟਰੈਵਲ ਦੇ ਨੇੜੇ ਉੱਥੇ ਐਮਜੀ ਐਕਟਰ ਗੱਡੀ ਖੜੀ ਸੀ ਜਿਹੜਾ ਇੰਦਰਜੀਤ ਸਿੰਘ ਨਾਮ ਦਾ ਵਿਅਕਤੀ ਹੈ ਉਹ ਇਮੀਗ੍ਰੇਸ਼ਨ ਦਾ ਕੰਮ ਕਰਦੇ ਆ ਉਹਦੀ ਗੱਡੀ ਦੇ ਵਿੱਚ ਫਾਇਰਿੰਗ ਕਰਕੇ ਜਿਹੜੇ ਦੇਤੇ ਹੈਗੇ ਸੀ ਤਿੰਨ ਅਕਿਊਜ਼ ਉਹਦੇ ਵਿੱਚ ਫਿਗਰ ਆਊਟ ਹੋਏ ਸੀ ਉਹਨਾਂ ਨੇ ਜਿਹੜਾ ਹੈਗਾ ਇਹਦੇ ਵਿੱਚ 5 ਕਰੋੜ ਦੀ ਫਰੋਤੀ ਮੰਗਣ ਵਾਸਤੇ ਇੱਕ ਜਿਹੜੀ ਹੈਗੀ ਹੈ ਸਲਿੱਪ ਉੱਥੇ ਰੱਖੀ ਸੀ ਅੱਜ ਸਾਡੇ ਇਨਸਪੈਕਟਰ ਸੀ ਆਈਏ ਇਹਨਾਂ ਕੋਲ ਸੀਕ੍ਰੀਟ ਇਨਫੋਰਮੇਸ਼ਨ ਸੀ ਜਿਹਦੇ ਇਹ ਤੇ ਜਿਹੜੀ ਸਾਰੀ ਸਾਡੇ ACP ਡਿਟੈਕਟਿਵ ਤੇ ਹੋਰ ਸਾਰਿਆਂ ਦੀ ਉਸ ਟਾਈਮ ਦਾ ਆਪਰੇਸ਼ਨ ਚੱਲ ਰਿਹਾ ਸੀ ਬਾਕੀ ਤੁਹਾਨੂੰ ਜਿਹੜੀਆਂ ਡਿਟੇਲਸ ਹੈਗੀਆਂ ਸਵੇਰੇ ਸੀਟ ਦੇ ਉੱਤੇ ਦੱਸ ਦਿੱਤੀ ਕੋਈ ਵਿੱਚੋਂ ਕਿਸੇ ਦੀ ਡੈਥ ਨਹੀਂ ਹੋਈ ਨਹੀਂ ਡੈਥ ਨਹੀਂ ਹੋਈ ਕਿਸੇ ਦੀ ਇੰਜਰਡ ਹੈਗੇ ਉਹਨਾਂ ਨੇ ਜਿਹੜੀ ਹੈਗੀ ਪੁਲਿਸ ਪਾਰਟੀ ਦੇ ਉੱਤੇ ਫਾਇਰਿੰਗ ਕੀਤੀ ਐਂਡ ਉਹਦੇ ਵਿੱਚ ਇੰਸਪੈਕਟਰ ਜਿਹੜੇ ਕਿੰਨੇ ਫਾਇਰ ਕੀਤੇ ਗਏ ਪੁਲਿਸ ਨੇ ਕਿੰਨੇ ਕੀਤੇ ਗਏ ਪੁਲਿਸ ਨੇ ਜਿਹੜੇ ਪੁਲਿਸ ਪਾਰਟੀ ਤੇ ਜਿਹੜੇ ਹੈਗੇ ਨੇ 5-6 ਫਾਇਰ ਇਹਨਾਂ ਵੱਲੋਂ ਕੀਤੇ ਗਏ ਨੇ 5-6 ਬਿਲਕੁਲ ਕਿੰਨੇ ਬੰਦੇ ਸੀ ਇਹ ਇੱਕ ਬੰਦਾ ਸੀ ਇਕੱਲਾ ਹੀ ਸੀਗਾ ਜੀ ਕੋਈ ਹੋਰ ਵੀ ਅੰਦਰ ਸਾਥੀ ਰਗੇ ਦੇ ਬਾਅਦ ਚ ਅਪਡੇਟ ਕਰਦੇ ਜਿੱਦਾਂ ਕਿ ਕੋਈ ਇਲਾਜ ਕੋਈ ਇਹਨਾਂ ਦਾ ਸਿਗਾ ਹੁਣ ਇਲਾਜ ਜਦੋਂ ਤੁਸੀਂ ਆਪਰੇਸ਼ਨ ਕੀਤਾ ਸੀਗਾ ਉਹਦੇ ਨਾਲ ਕੋਈ ਸਿਗਾ ਇਹਨਾਂ ਦੇ ਹਲੇ ਸਾਡਾ ਆਪਰੇਸ਼ਨ ਚੱਲ ਰਿਹਾ ਫਿਰ ਤੁਹਾਡੇ ਨਾਲ ਅਪਡੇਟ ਕਰਦੇ ਸ੍ਰੀਮੰਦਰ ਜੀ ਰੋਕਿਆ ਗਿਆ ਸੀ ਇਹਨਾਂ ਨੂੰ ਤੇ ਉਸ ਤੋਂ ਬਾਅਦ ਗੋਲੀਆਂ ਚਲਾਨੀਆਂ ਸ਼ੁਰੂ ਕਰ ਦਿੱਤੀਆਂ ਤੁਹਾਨੂੰ ਅਪਡੇਟ ਕਰਦੇ ਹਾਂ ਬਾਅਦ ਵਿੱਚ ਸਰ ਹਲੇ ਆਪਰੇਸ਼ਨ ਬ੍ਰਦਰ ਚੱਲ ਰਿਹਾ ਸਾਡਾ ਬਾਅਦ ਦੇ ਵਿੱਚ ਆਪਾਂ ਅਪਡੇਟ ਕਰ ਦਿੰਦੇ ਬਿਲਕੁਲ ਸਪੈਰ